ਹਾਂਜੀ ਡਾਕਟਰ ਸਾਹਿਬ, ਅੱਜ ਕੈਂਡਲ ਮਾਰਚ ਕੱਢ ਰਹੇ ਜੇ, ਜੋ ਹਮਲਾ ਕੀਤਾ ਵਾ ਅੱਤਵਾਦੀਆਂ ਨੇ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੋ ਇੱਕ ਬਹੁਤ ਹੀ ਕਾਇਰਾਨਾ ਹਮਲਾ ਪਹਿਲਗਾਮ 'ਚ ਹੋਇਆ ਹੈ ਆਤ- ਆਤੰਕਵਾਦੀਆਂ ਵੱਲੋਂ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ। ਉਹਨੂੰ ਨਿੰਦਣ ਲਈ ਸਾਡੇ ਕੋਲ ਕਿਸੇ ਕੋਲ ਸ਼ਬਦ ਨਹੀਂ ਹੈਗੇ, ਦੁਨੀਆ 'ਚ ਕਿਸੇ ਕੋਲ ਸ਼ਬਦ ਨਹੀਂ ਹੈਗੇ। ਇਹੋ ਜਿਹੇ ਕੰਮ ਜਿਹੜੇ ਨੇ, ਇਹ ਬਹੁਤ ਕਾਇਰ ਲੋਕ ਕਰਦੇ ਨੇ, ਵੀਰ ਲੋਕ ਇਹੋ ਜਿਹੇ ਕੰਮ ਨਹੀਂ ਕਰਦੇ। ਕੋਈ ਧਰਮ ਨਹੀਂ ਸਿਖਾਉਂਦਾ ਇਹੋ ਜਿਹੇ ਕੰਮ ਕਰਨਾ। ਔਰ ਸਾਡੀ ਇਹ ਚੇਤਾਵਨੀ ਵੀ ਆ ਪਾਕਿਸਤਾਨ ਨੂੰ ਕਿ ਤੁਸੀਂ ਬੰਦਾ ਬਣ ਜਾਓ, ਤੁਸੀਂ ਇਸ ਕੰਮ ਨਾ ਕਰਵਾਓ, ਨਹੀਂ ਤਾਂ ਤੁਸੀਂ ਆਪ ਵੀ ਤਬਾਹ ਹੋਗੇ। ਹਿੰਦੁਸਤਾਨ ਤੇ ਕਿਤੇ ਨਹੀਂ ਜਾਣਾ, ਹਿੰਦੁਸਤਾਨ ਤੇ ਇੱਥੇ ਰਹਿਣਾ, ਸਦੀਆਂ ਤੋਂ ਤੁਰਿਆ ਆਉਣ ਡਿਆ ਹਿੰਦੁਸਤਾਨ, ਲੇਕਿਨ ਪਾਕਿਸਤਾਨ ਦਾ ਕੁਝ ਬਚਣਾ ਨਹੀਂ ਹੈ ਜੋ ਇਹੋ ਜਿਹੇ ਕੰਮ ਕਰਨੋਂ ਬੰਦ ਨਹੀਂ ਕਰਦੇ। ਸੋ ਸਾਡੀ ਜਿਹੜੀ ਸਹਾਨੁਭੂਤੀ ਹੈ, ਜਿਹੜੇ ਸਾਡੇ ਰੂਹਾਂ ਗਈਆਂ ਨੇ, ਅਸੀਂ ਪਰਮਾਤਮਾ ਪਾਸੋਂ ਅਰਦਾਸ ਕਰਦੇ ਹਾਂ ਕਿ ਉਹ ਉਹਨਾਂ ਨੂੰ ਨਿਵਾਸ ਪਰਮਾਤਮਾ ਆਪਣੇ ਚਰਨਾਂ 'ਚ ਦੇਵੇ, ਔਰ ਜਿਹੜੇ ਪਿੱਛੇ ਉਹਨਾਂ ਦੇ ਸਕੇ ਸੰਬੰਧੀ ਰਿਸ਼ਤੇਦਾਰ ਬਚੇ ਨੇ, ਅਸੀਂ ਗੌਰਮੈਂਟ ਕੋ ਵੀ ਅਰਦਾਸ ਕਰਦੇ, ਗੌਰਮੈਂਟ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਨੂੰ ਹਰ ਤਰੀਕੇ ਦੇ ਨਾਲ ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲ ਦਿਮਾਗੀ ਟਰਾਮਾ ਪਹੁੰਚਿਆ, ਕਿਉਂਕਿ ਆਪਣੇ ਬਹੁਤ ਕਲੋਜ਼ ਰਿਸ਼ਤੇਦਾਰ ਨੂੰ, ਹਸਬੈਂਡ ਵਾਈਫ ਬੱਚੇ ਨੂੰ ਆਪਣੀ ਅੱਖਾਂ ਸਾਹਮਣੇ ਮਰਦਾ ਵੇਖ ਕੇ ਇਸ ਤੋਂ ਵੱਡੀ ਟ੍ਰੈਜੇਡੀ ਦੁਨੀਆ 'ਚ ਕੋਈ ਨਹੀਂ ਹੋ ਸਕਦੀ। ਸੋ ਅਸੀਂ ਉਹਨਾਂ ਨੂੰ ਜਿਹੜੀ ਜਿਹੜੀ ਮਦਦ ਦੀ ਲੋੜ ਹੈ, ਸਾਡੀ ਸਰਕਾਰ ਉਹਨਾਂ ਨੂੰ ਮਦਦ ਦੇਵੇ।
ਕੀਤੀ ਮਾੜੀ, ਬਹੁਤ ਮਾੜੀ ਹਰਕਤ ਕੀਤੀ ਹੈ। ਇਹਨੂੰ ਇਹਦਾ ਜੋ ਵੀ ਹਿਸਾਬ ਦੇਣਾ ਪਏਗਾ। ਅਸੀਂ ਬੀਜੇਪੀ ਸਰਕਾਰ ਨੂੰ ਕਹਿੰਦੇ ਹਾਂ ਕਿ ਇਹਨਾਂ ਤੇ ਜਲਦੀ ਤੋਂ ਜਲਦੀ ਸੈਂਟਰ ਸਰਕਾਰ ਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਇਤਨਾ ਹੀ ਕੁਚਲਿਆ ਜਾਏ। ਇਹ ਪਾਕਿਸਤਾਨ ਜਿਹੜਾ ਭੁਲੇਖੇ 'ਚ ਆ, ਇਹਨਾਂ ਨੂੰ ਪਤਾ ਨਹੀਂ ਹੈ ਇੰਡੀਆ ਬਾਰੇ। ਅਸੀਂ ਚੁੱਪ ਕਰਕੇ ਬੈਠੇ ਹਾਂ ਕਿ ਨਹੀਂ, ਝਗੜਾ ਨਹੀਂ ਚਾਹੁੰਦੇ, ਪਰ ਇਹਨਾਂ ਨੇ ਬਹੁਤ ਕਰਮ ਮਾੜਾ ਕੀਤਾ ਹੈ। ਇਹਨਾਂ ਨੂੰ ਇਹਨਾਂ ਦਾ ਹਰਜਾਨਾ ਭੁਗਤਣਾ ਪਏਗਾ। ਪਾਕਿਸਤਾਨ ਹਾਏ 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 ਹਾਏ। ਪਾਪਾ ਜੀ ਬੋਲੋ।
ਹਾਂਜੀ ਬੰਟੀ ਭਾਈ, ਜੋ ਪਹਿਲਗਾਮ ਅੱਤਵਾਦੀਆਂ ਨੇ ਨਿਹੱਥੇ ਲੋਕਾਂ ਨੇ ਹਮਲਾ ਕੀਤਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਜੀ ਇੱਕ ਬਹੁਤ ਦੁਰਘਟਨਾ ਸ਼੍ਰੀਨਗਰ ਦੇ ਵਿੱਚ ਜਿਹੜੀ ਹੋਈ ਹੈ, ਬੇਜ਼ੁਬਾਨਾਂ ਦੇ ਜਿਨ੍ਹਾਂ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਵਾ। ਅੱਜ ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਰੇ ਇਕੱਠੇ ਹੋ ਕੇ ਅੱਜ ਇਹ ਅਫਸੋਸ ਤੇ ਕੈਂਡਲ ਮਾਰਚ ਕਰ ਰਹੇ ਆ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ।
ਤੇ ਸੈਂਟਰ ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ?
ਸੈਂਟਰ ਗਵਰਨਮੈਂਟ ਨੂੰ ਇਹੋ ਕਹਿਣਾ ਚਾਹੁੰਦੇ ਆ ਜੀ, ਪਾਕਿਸਤਾਨ ਨੂੰ ਇਹ ਕਰਾਰਾ ਜਵਾਬ ਦਿੱਤਾ ਜਾਏ ਜਿਹੜੇ ਇਹ ਜ਼ਿੰਮੇਵਾਰੀਆਂ ਚੁੱਕਣ ਦੇ ਆ, ਤੇ ਪਾਕਿਸਤਾਨ ਜਿਹੜਾ ਮੁਰਦਾਬਾਦ ਹੈਗਾ ਵਾ, ਇਹ ਮੁਰਦਾਬਾਦ ਹੀ ਰਹਿਣਾ ਚਾਹੀਦਾ, ਜਿਨ੍ਹਾਂ ਨੇ ਇਹ ਬਹੁਤ ਮਾੜੀ ਹਰਕਤ ਕੀਤੀ ਹੈ। ਬਸ ਜੀ, ਮੈਂ ਆਪਣੀ ਸਰਕਾਰ ਕੋਲ ਅਪੀਲ ਮੰਗਦਾ ਵਾ, ਮੈਂ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ।
ਹਾਂਜੀ ਮੋਂਟੂ ਜੀ।
ਬਹੁਤ ਮੰਦਭਾਗੀ ਘਟਨਾ, ਇਹੋ ਜਿਹੀ ਘਟਨਾ ਤੇ ਰੋਕ ਲਗਾਉਣੀ ਚਾਹੀਦੀ ਹੈ। ਇਹਨਾਂ ਨੂੰ ਕਰਾਰਾ ਜਵਾਬ ਦੇਣਾ, ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਤਾਂ ਜੋ ਦੁਬਾਰਾ ਇਹੋ ਜਿਹੀ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਉਹਨਾਂ ਵਾਸਤੇ ਇਨਸਾਨੀਅਤ ਦੀ ਕੋਈ ਵੈਲਿਊ ਨਹੀਂ ਗੀ ਜਿਨ੍ਹਾਂ ਨੇ ਕਰਮ ਕੀਤਾ ਵਾ। ਇਸ ਕਰਕੇ ਉਹਨਾਂ ਦੇ ਸਿਸਟਮ ਨਾਲ ਉਹਨਾਂ ਨੂੰ ਜਵਾਬ ਦਿੱਤਾ ਹੈ। ਜਾਨਵਰ ਨੂੰ ਮਾਰਨ ਵਾਸਤੇ ਜਾਨਵਰ ਹੀ ਬਣਨਾ ਪੈਂਦਾ।
ਤੇ ਜੋ ਆਮ ਆਦਮੀ ਪਾਰਟੀ ਜੋ ਅੱਜ ਕੈਂਡਲ ਮਾਰਚ ਕੱਢਿਆ?
ਉਹਨਾਂ ਦੇ ਅਫਸੋਸ ਲਈ ਜੀ, ਦੇਖੋ ਜੀ, ਦੁੱਖ ਲੱਗਾ ਸਾਰਿਆਂ ਨੂੰ, ਸਾਰੇ ਜਹਾਨ ਨੂੰ ਦੁੱਖ ਲੱਗਾ ਵਾ। ਅਸੀਂ ਵੀ ਉਸ ਦੁੱਖ ਦੇ ਵਿੱਚ ਸ਼ਿਰਕਤ ਕੀਤੀ ਹੈ ਜੀ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਪ੍ਰਮਾਤਮਾ ਕਰੇ ਦੁਬਾਰਾ ਕਦੀ ਵੀ ਇਹੋ ਜਿਹੀ ਮੰਦਭਾਗੀ ਘਟਨਾ ਨਾ ਹੋਵੇ। ਧੰਨਵਾਦ।